10 ਤਰੀਕ ਨੂੰ ਪਿਛਲੇ ਹਫਤੇ ਜਿਹੜਾ ਕੀ ਹੈ, ਇਹ ਲੱਸੀ ਬਾਜ਼ਾਰ ਦੀ ਬਿੱਟੂ, ਤੁਸੀਂ ਦੇਖ ਰਹੇ ਹੋ ਬਿੱਟੂ ਲੱਸੀ ਵਾਲਾ, ਰੇਡ ਹੋਈ ਹੈ, ਸੈਂਪਲ ਫੇਲ ਹੋਏ ਨੇ, ਫਿਰ ਵੀ ਇਹ ਲੋਕ ਜਿਹੜੇ ਨੇ ਨਹੀਂ ਟਲਦੇ ਜੀ। ਦੇਖੋ ਲੱਸੀ ਪੀ ਰਹੇ ਨੇ। ਦੁੱਧ, ਦਹੀਂ, ਪਨੀਰ, ਲੱਸੀ ਦੇ ਸਾਰੇ ਸੈਂਪਲ ਫੇਲ ਆਏ ਸੀਗੇ। ਦੁਕਾਨਾਂ ਦੁਬਾਰਾ ਫਿਰ ਤੋਂ ਸੱਜ ਗਈਆਂ ਨੇ। ਆਖਿਰ ਕਿਸ ਦੀ ਸ਼ਹਿ ਤੇ? ਸੈਂਪਲ ਫੇਲ ਨੇ, ਦੁਕਾਨ ਨੂੰ ਸੀਲ ਕਰ ਦੇਣਾ ਚਾਹੀਦਾ ਸੀਗਾ, ਬੰਦ ਕਰ ਦੇਣਾ ਚਾਹੀਦਾ ਸੀ, ਪਰ ਇਹ ਦੁਕਾਨਾਂ ਆਖਿਰ ਫਿਰ ਸਜੀਆਂ ਹੋਈਆਂ ਨੇ। ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਇਹ ਪਤਾ ਹੋਣ ਦੇ ਬਾਵਜੂਦ ਕਿ ਇਹਨਾਂ ਦਾ ਦੁੱਧ, ਦਹੀਂ, ਪਨੀਰ ਨਕਲੀ ਹੈ। बाहर से आए हो तो नहीं, ऐसे दुकानों पे क्या ये दुकानें बंद होनी चाहिए थी कि नहीं?
ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ।
ਆਪਾਂ ਦੁਕਾਨ ਨਹੀਂ ਬੰਦ ਕਰ ਸਕਦੇ, ਮਤਲਬ we have no power.
ਮਤਲਬ ਉਹ ਵੇਚ ਸਕਦੇ ਨੇ ਸਮਾਨ। ਉੱਥੇ ਕਸਟਮਰ ਆਂਦੇ, ਮਾਰਕੀਟ ਵਾਲੇ ਕਹਿ ਰਹੇ ਤਾਂ ਸਿਹਤ ਵਿਭਾਗ ਦੀ ਇੰਨੀ ਢਿੱਲੀ ਕਾਰਵਾਈ ਚੱਲ ਰਹੀ ਹੈ ਕਿ ਸਿਹਤ ਵਿਭਾਗ ਇੱਕ ਵਾਰ ਗੇੜਾ ਮਾਰਦਾ, ਉਸ ਤੋਂ ਬਾਅਦ ਲੱਸੀ ਬਾਜ਼ਾਰ ਉੱਦਾਂ ਹੀ ਸਜਿਆ ਹੋਇਆ, ਉੱਥੇ ਉੱਦਾਂ ਹੀ ਉਸੇ ਤਰ੍ਹਾਂ ਹੀ ਪਨੀਰ, ਘਿਓ ਵੇਚਿਆ ਜਾਂਦਾ ਹੈ, ਜਦ ਕਿ ਸੈਂਪਲ ਵੀ ਫੇਲ ਆਏ। ਤੇ ਇਸ ਤੇ ਕਿੱਥੇ ਸਿਹਤ ਵਿਭਾਗ ਵੱਲੋਂ ਕਮੀ ਰਹਿ ਰਹੀ ਹੈ? ਕਿਉਂ ਕਾਰਵਾਈ ਢਿੱਲੀ ਹੈ? ਤੇ ਮੈਮ, ਜੇ ਉਹੀ ਦੁੱਧ, ਦਹੀਂ, ਪਨੀਰ ਖਾ ਕੇ ਫਿਰ ਕੋਈ ਬਿਮਾਰ ਹੋ ਜਾਂਦਾ ਹੈ, ਫਿਰ ਸਿਹਤ ਵਿਭਾਗ ਕਿੱਥੇ ਹੈ?
ਰੋਜ਼ ਸੈਂਪਲ ਭਰ ਰਹੇ ਹਾਂ, they are doing it morning, night ਕਰੀ
ਪਰ ਮੈਮ, ਲੁਧਿਆਣੇ ਦਾ ਇੰਨਾ ਬੁਰਾ ਹਾਲ ਕਿਉਂ ਹੈ? ਦੁਕਾਨਦਾਰਾਂ ਨੂੰ ਜਦੋਂ ਵੀ ਆਪਾਂ ਨਿਊਜ਼ ਕਰੀਦੀ, ਅਨਹਾਈਜੈਨਿਕ ਫੂਡ ਵੇਚਿਆ ਜਾਂਦਾ, ਜਿੱਥੋਂ ਵੀ ਸ਼ਿਕਾਇਤ ਆਉਂਦੀ ਹੈ ਕਿ ਅਸੀਂ ਡਿਊਟੀ ਕਰੀਏ ਉਹਨਾਂ ਦੀ, ਕਿ ਉਹ ਸੁੱਤੇ ਪਏ ਨੇ। ਸਾਰੀ ਜਗ੍ਹਾ ਜਿਹੜਾ ਕਿ ਅਨਹਾਈਜੈਨਿਕ ਫੂਡ ਇਸ ਤਰ੍ਹਾਂ ਸ਼ਰੇਆਮ ਮਤਲਬ ਕਿ ਗੁੰਡਾਗਰਦੀ ਦੇ ਨਾਲ ਵੇਚਿਆ ਜਾਂਦਾ ਹੈ। ਦੁਕਾਨਦਾਰਾਂ ਤੋਂ ਸਵਾਲ ਕਰਦੇ ਆ, ਦੁਕਾਨਦਾਰ ਕਹਿੰਦੇ ਇੱਥੇ ਸਿਹਤ ਵਿਭਾਗ ਦੇ ਮੈਡਮ ਕੋਈ ਆਂਦਾ ਨਹੀਂ ਅਧਿਕਾਰੀ, ਇੱਦਾਂ ਕਹਿੰਦੇ। ਤੁਸੀਂ ਨਾਲ ਨਾਲ ਪਲੀਜ਼ ਦੇਖਿਓ ਵੀ, ਇਸ ਵੀਡੀਓ ਨੂੰ ਨਾਲ ਨਾਲ ਦੇਖਿਓ ਕਿ ਜਿਹੜੇ ਦੁਕਾਨਦਾਰ ਨੇ ਕਿਸ ਤਰੀਕੇ ਦੇ ਨਾਲ ਕਹਿ ਰਹੇ ਸਿਹਤ ਵਿਭਾਗ ਦਾ ਅਧਿਕਾਰੀ ਇੱਥੇ ਕੋਈ ਗੇੜਾ ਨਹੀਂ ਮਾਰਦਾ। ਨੀਚੇ ਚੂਹੇ ਵੀ ਨਜ਼ਰ ਆ ਰਹੇ ਹੋਣੇ ਤੁਹਾਨੂੰ ਜੀ। ਬਿਲਕੁਲ ਦੇਖੋ ਕਿੰਨਾ ਜ਼ਿਆਦਾ ਗੰਦਗੀ ਨਾਲ ਭਰਿਆ ਇੱਥੇ। ਇੱਕ ਵਾਰ ਜ਼ਰੂਰ ਨੀਚੇ ਵੀ ਦੇਖੋ ਕਿਸ ਤਰੀਕੇ ਦੇ ਨਾਲ, ਦੇਖੋ ਬਹੁਤ ਬੁਰਾ ਹਾਲ। ਦੇਖੋ ਪਾਣੀ ਕਿੰਨਾ ਗੰਦਾ ਪਾਣੀ ਹੈ ਜਿਸ ਦੇ ਨਾਲ ਬਰਤਨ ਵਾਸ਼ ਕੀਤੇ ਜਾਂਦੇ ਨੇ ਔਰ ਇਹੀ ਬਰਤਨ ਦੇ ਵਿੱਚ ਲੋਕ ਇੱਥੇ ਦੁਬਾਰਾ ਜਿਹੜਾ ਕੀ ਹੈ ਫੂਡ ਖਾ ਕੇ ਜਾਂਦੇ ਨੇ। ਤੁਸੀਂ ਨੀਚੇ ਕੜਾਈਆਂ ਪਈਆਂ ਹੋਈਆਂ ਨੇ ਔਰ ਉਸ ਦੇ ਉੱਪਰ ਘੁੰਮਦੇ ਨੇ ਚੂਹੇ, ਬਿਲਕੁਲ ਦੇਖ ਸਕਦੇ ਹੋ। ਔਰ ਪਾਣੀ ਇੰਨਾ ਕੁ ਜ਼ਿਆਦਾ ਗੰਦਾ ਹੈ, ਇਹ ਪਾਣੀ ਦੇ ਨਾਲ ਬਰਤਨ ਵਾਸ਼ ਕੀਤੇ ਜਾਂਦੇ ਨੇ। ਅਰਦਾ ਮੈਮ, ਇਸ ਬਾਰੇ ਕੀ ਕਹਿਣਾ? AVP news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ ਹਾਂ। ਸੋ Ludhiana ਦੇ ਲੱਸੀ ਬਾਜ਼ਾਰ ਦੀ ਅਪਡੇਟ ਤੁਸੀਂ ਸੁਣੀ ਹੋਣੀ ਹੈ। 10 ਤਰੀਕ ਨੂੰ ਪਿਛਲੇ ਹਫਤੇ ਜਿਹੜਾ ਕੀ ਹੈ ਇਹ ਲੱਸੀ ਬਾਜ਼ਾਰ ਦੀ ਰੇਡ ਹੋਈ ਹੈ, ਸੈਂਪਲ ਫੇਲ ਹੋਏ ਨੇ। ਦੱਸ ਦਈਏ ਕਿ ਇਹਨਾਂ ਦਾ ਸਮਾਨ ਜਿਹੜਾ ਹੈ ਲੱਸੀ, ਦਹੀਂ, ਪਨੀਰ, ਦੁੱਧ, ਇਹ ਸਾਰਾ ਇੱਕ ਮੈਰਿਜ ਪੈਲੇਸ 'ਚ ਗਿਆ ਸੀਗਾ ਤੇ ਉੱਥੋਂ ਦੀ ਕਿਸੇ ਸ਼ਿਕਾਇਤਕਰਤਾ ਨੇ ਕਿਹਾ ਕਿ ਇਹ ਸਾਰਾ ਸਮਾਨ ਐਕਸਪਾਇਰ ਹੈ, ਤੁਹਾਨੂੰ ਦੱਸ ਦਈਏ ਕਿ ਯਾਨੀ ਕਿ ਨਕਲੀ ਹੈ। ਤਾਂ ਜਦ ਸਿਹਤ ਵਿਭਾਗ ਨੂੰ ਸ਼ਿਕਾਇਤਕਰਤਾ ਨੇ ਸ਼ਿਕਾਇਤ ਕੀਤੀ ਤਾਂ ਸੈਂਪਲ ਭਰੇ ਗਏ। ਕਿਹਾ ਜਾਂਦਾ ਹੈ ਸਵੇਰੇ ਸਵੇਰੇ ਇੱਥੇ ਇੱਕ ਗੱਡੀ ਆਂਦੀ ਹੈ ਪਨੀਰ ਘਿਓ ਲੈ ਕੇ, ਔਰ ਜਦ ਇੱਥੇ ਸਿਹਤ ਵਿਭਾਗ ਤੇ ਡਿਵੀਜ਼ਨ ਨੰਬਰ 2 ਦੀ ਪੁਲਿਸ ਪਹੁੰਚੀ ਮੌਕੇ ਤੇ, ਜਦ ਪਹੁੰਚੀ ਇੱਕ ਦੁਕਾਨ ਜੋ ਬਿੱਟੂ ਤੁਸੀਂ ਦੇਖ ਰਹੇ ਹੋ, ਬਿੱਟੂ ਲੱਸੀ ਵਾਲਾ, ਇਸ ਦੇ ਸੈਂਪਲ ਜਿਹੜੇ ਕੀ ਹੈ ਫੇਲ ਪਾਏ ਗਏ। ਜਦ ਇੱਥੇ ਸਿਹਤ ਵਿਭਾਗ ਦੀ ਟੀਮ ਪਹੁੰਚੀ ਤਾਂ ਇੱਥੇ ਤੁਹਾਨੂੰ ਦੱਸ ਦਈਏ ਕਿਹੜੀ ਅਚਨਚੇਤ ਅਚਾਨਕ ਰੇਡ ਕੀਤੀ ਗਈ, ਬਾਕੀ ਦੁਕਾਨਦਾਰ ਸਾਰੇ ਜਿਹੜੇ ਕੀ ਹੈ ਦੁਕਾਨਾਂ ਬੰਦ ਕਰਕੇ ਭੱਜ ਗਏ। ਤਾਂ ਉੱਥੇ ਹੀ ਹੁਣ ਇਹ ਬਾਜ਼ਾਰ ਜਿਹੜਾ ਹੈ, ਜਦ ਕਿ ਇਸ ਦੇ ਸੈਂਪਲ ਸਾਰੇ ਫੇਲ ਨੇ, ਫਿਰ ਵੀ ਇਹ ਲੋਕ ਜਿਹੜੇ ਨੇ ਨਹੀਂ ਟਲਦੇ ਜੀ। ਦੇਖੋ, ਲੱਸੀ ਪੀ ਰਹੇ ਨੇ ਔਰ ਇੱਥੇ ਇਹਨਾਂ ਨੂੰ ਸ਼ਾਇਦ ਨਹੀਂ ਪਤਾ ਹੈ ਕਿ ਇਹਨਾਂ ਦੇ ਸੈਂਪਲ ਫੇਲ ਨੇ। ਦੁੱਧ, ਦਹੀਂ, ਪਨੀਰ, ਲੱਸੀ ਦੇ ਸਾਰੇ ਸੈਂਪਲ ਫੇਲ ਆਏ ਸੀਗੇ। ਦੁਕਾਨਾਂ ਦੁਬਾਰਾ ਫਿਰ ਤੋਂ ਸੱਜ ਗਈਆਂ ਨੇ। ਆਖਿਰ ਕਿਸ ਦੀ ਸ਼ਹਿ ਤੇ? ਕਿਆ ਸਿਹਤ ਵਿਭਾਗ ਇੱਥੇ ਸਿਰਫ ਇੱਕ ਵਾਰ ਐਕਸ਼ਨ ਲੈ ਕੇ ਗਿਆ, ਜਦ ਕਿ ਸੈਂਪਲ ਭਰੇ ਗਏ ਨੇ, ਸੈਂਪਲ ਫੇਲ ਨੇ? ਦੁਕਾਨ ਨੂੰ ਸੀਲ ਕਰ ਦੇਣਾ ਚਾਹੀਦਾ ਸੀਗਾ, ਬੰਦ ਕਰ ਦੇਣਾ ਚਾਹੀਦਾ ਸੀ, ਪਰ ਇਹ ਦੁਕਾਨਾਂ ਆਖਿਰ ਫਿਰ ਸੱਜੀਆਂ ਹੋਈਆਂ ਨੇ। ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਇਹ ਪਤਾ ਹੋਣ ਦੇ ਬਾਵਜੂਦ ਕਿ ਇਹਨਾਂ ਦਾ ਦੁੱਧ, ਦਹੀਂ, ਪਨੀਰ ਨਕਲੀ ਹੈ। ਭਾਜੀ, ਇਹਨਾਂ ਦੇ ਸੈਂਪਲ ਫੇਲ ਨੇ ਦੁੱਧ, ਦਹੀਂ, ਪਨੀਰ ਦੇ, ਤੇ ਤੁਸੀਂ ਲੱਸੀ ਪੀ ਰਹੇ ਹੋ ਇੱਥੋਂ ਦੀ, ਤੁਹਾਨੂੰ ਨੁਕਸਾਨ ਹੋ ਗਿਆ, ਕੀ ਕਹੋਗੇ?
ਮੈਡਮ ਜੀ, ਅਸੀਂ ਤਾਂ ਬਾਹਰ ਤੋਂ ਆਏ ਹਾਂ, ਸਾਨੂੰ ਪਤਾ ਨਹੀਂ ਹੈਗਾ।
ਪਤਾ ਨਹੀਂ ਤੁਹਾਨੂੰ ਹੈ ਨਾ, ਪਰ ਇਹਨਾਂ ਦੀ ਦੁਕਾਨ ਤੇ ਸਿਹਤ ਵਿਭਾਗ ਵੱਲੋਂ ਐਕਸ਼ਨ ਲਿੱਤਾ ਗਿਆ, ਇਹਨਾਂ ਤੇ ਰੇਡ ਵੀ ਹੋਈ ਆ ਤੇ ਸੈਂਪਲ ਫੇਲ ਸੀਗੇ ਜੀ। ਆਂਟੀ ਜੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਅਬੋਹਰ ਤੋਂ ਆਏ ਆ ਫਿਰ।
बाहर से आए हो? नहीं, ऐसे दुकानों पे क्या ये दुकानें बंद होनी चाहिए थी कि नहीं?
ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ, ਹਾਂਜੀ। ਕਿਉਂਕਿ ਅੱਗੇ ਹੀ ਪੋਲਿਊਸ਼ਨ ਨਾਲ ਇੰਨਾ ਸਿਹਤ ਖਰਾਬ ਹੋ ਰਹੀ ਹੈ।
जबकि सेहत विभाग
ਖਾਣ ਪੀਣ ਨਾਲ ਵੀ ਫਿਰ ਖਰਾਬ ਹੋਏਗੀ।
जब एक्शन भी हो गया, सैंपल भी भरे गए, फिर भी फेल है, फिर इन्होंने
ਪੈਸੇ ਦਈਏ, ਇੱਕ ਸਿਹਤ ਖਰਾਬ ਹੋਵੇ, ਇਹ ਤਾਂ ਮੂਰਖਤਾ ਵਾਲੀ ਗੱਲ ਹੈ ਨਾ।
ਸੋ ਪਹਿਲਾਂ ਬਿਲਕੁਲ ਤਾਂ ਜਾਣਾਂਗੇ ਆਪਾਂ ਕਿ ਲੱਸੀ ਬਾਜ਼ਾਰ ਦੇ ਵਿੱਚ, ਜੋ ਲੱਸੀ ਬਾਜ਼ਾਰ ਦੇ ਵਿੱਚ ਪਿੱਛੇ ਦੁੱਧ, ਦਹੀਂ, ਪਨੀਰ ਦੇ ਸੈਂਪਲ ਭਰੇ ਗਏ ਸੀਗੇ, ਜੋ ਕਿ ਇੱਕ ਮੈਰਿਜ ਪੈਲਸ ਦੇ ਵਿੱਚ ਜਿਹਨਾਂ ਦੇ ਕਹਿ ਸਕਦੇ ਕੋਈ ਸ਼ਿਕਾਇਤਕਰਤਾ ਸੀਗੇ, ਤੇ ਉਹ ਸੈਂਪਲ ਜਿਹੜੇ ਕੀ ਹੈ ਜਦ ਸਿਹਤ ਵਿਭਾਗ ਵੱਲੋਂ ਚੈੱਕ ਕੀਤੇ ਗਏ ਤਾਂ ਉਹ ਫੇਲ ਸੀਗੇ। ਤਾਂ ਉਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ, ਸਾਡੇ ਨਾਲ ਮੌਜੂਦ ਨੇ Civil Surgeon doctor Ramandeep ma'am. ਗੱਲਬਾਤ ਕਰਦੇ ਆ ਕਿ ਹਾਲੇ ਵੀ ਉਸ ਮਾਰਕੀਟ ਦੇ ਵਿੱਚ ਉਸੇ ਤਰ੍ਹਾਂ ਹੀ ਦੁੱਧ, ਪਨੀਰ ਤੇ ਲੱਸੀ ਵੇਚਿਆ ਜਾ ਰਿਹਾ ਹੈ, ਆਖਿਰ ਕੀ ਮਾਮਲਾ ਪੂਰਾ? ਮੈਮ, ਸਵਾਗਤ ਹੈ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ ਮੈਮ, ਕੀ ਕਹਿਣਾ ਚਾਹੋਗੇ ਕਿਉਂਕਿ ਸਿਹਤ ਵਿਭਾਗ ਵੱਲੋਂ ਇੱਕ ਵਾਰ ਸੈਂਪਲ ਭਰੇ ਗਏ, ਫੇਲ ਆਏ ਸੀਗੇ, ਦੁੱਧ, ਦਹੀਂ, ਲੱਸੀ, ਪਨੀਰ ਜਿਹੜਾ ਹੈ ਉਹ ਸਾਰਾ ਜਿਹੜਾ ਕੀ ਹੈ ਸੈਂਪਲ ਉਸਦੇ ਫੇਲ ਨੇ, ਪਰ ਅੱਜ ਵੀ ਉਹ ਦੁਕਾਨਦਾਰ, ਕਿਉਂਕਿ ਜਿਸ ਦਿਨ ਸੈਂਪਲ ਭਰੇ ਜਾ ਰਹੇ ਸੀਗੇ ਦੁਕਾਨਦਾਰ ਭੱਜੇ ਵੀ ਸੀਗੇ ਉੱਥੋਂ ਦੀ, ਇਹ ਅਪਡੇਟ ਵੀ ਸੀਗੀ, ਕਿਉਂਕਿ ਉੱਥੋਂ ਦੁਕਾਨਦਾਰ ਸਵੇਰੇ ਸਵੇਰੇ ਜਦ ਇੱਕ ਜਗ੍ਹਾ ਦੇ ਸੈਂਪਲ ਭਰੇ ਜਾ ਰਹੇ ਸੀਗੇ ਇੱਕ ਦੁਕਾਨ ਦੇ, ਦੂਸਰੀ ਦੁਕਾਨਦਾਰ ਜਿਹੜੇ ਭੱਜ ਗਏ ਸੀਗੇ। ਅੱਜ ਉਹ ਦੁਕਾਨਾਂ ਫਿਰ ਸੱਜੀਆਂ ਹੋਈਆਂ ਨੇ, ਕੀ ਕਹਿਣਾ?
ਹਾਂਜੀ, ਪਹਿਲੇ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਹੜੀ ਅਸੀਂ ਇਹ ਉਸ ਦਿਨ ਲੱਸੀ ਬਾਜ਼ਾਰ ਉੱਥੇ ਅਸੀਂ ਕੀਤੀ ਸੀ, ਉਹ ਐਕਚੁਅਲੀ ਇਹ ਸੀਗਾ ਕਿ ਸਾਨੂੰ ਇੱਕ ਟਿਪ ਆਫ ਆਇਆ ਸੀ। ਉਸ 'ਚ ਇਹ ਆਇਆ ਸੀ ਕਿ ਇੱਕ ਗੱਡੀ ਬਾਹਰੋਂ ਆਉਂਦੀ ਹੈ ਸਵੇਰੇ ਸਵੇਰੇ ਉੱਥੇ ਔਰ ਬਾਹਰੋਂ ਉੱਥੇ ਘਿਓ ਔਰ ਮਤਲਬ ਪਨੀਰ ਵਗੈਰਾ ਆਂਦਾ ਹੈ, ਠੀਕ ਹੈ। ਤੇ ਅਸੀਂ ਬੇਸਿਕਲੀ ਗਏ ਸੀ ਉਸ ਗੱਡੀ ਲਈ, ਤੇ ਜਦੋਂ ਅਸੀਂ ਉੱਥੇ ਗਏ ਸੀ, ਇਹ ਸਾਨੂੰ ਇਹ ਗੱਡੀ ਉੱਥੋਂ ਮਿਲੀ ਵੀ, ਜਿਹਨੇ ਕਿ ਸਾਨੂੰ ਡਰਾਈਵਰ ਨੇ ਦੱਸਿਆ ਸੀ ਕਿ ਉਹ ਗੱਡੀ ਫਿਲੌਰ ਜਿਹੜਾ ਫਤਿਹਗੜ੍ਹ ਸਾਹਿਬ ਹੈ, ਉੱਥੋਂ ਲੈ ਕੇ ਆਂਦੀ ਹੈ। ਤੇ ਉਸ ਗੱਡੀ 'ਚ ਘਿਓ ਸੀਗਾ ਔਰ ਪਨੀਰ ਸੀਗਾ, ਤੇ ਸਾਡੀ ਜਿਹੜੀ ਫੂਡ ਟੀਮ ਹੈ, ਉਹਨਾਂ ਨੇ ਉੱਥੇ ਮੌਕੇ 'ਚ ਪਹੁੰਚ ਕੇ ਪਨੀਰ ਔਰ ਘਿਓ ਦੋਨਾਂ ਦੇ ਸੈਂਪਲ ਲਿੱਤੇ ਸੀ, ਠੀਕ। ਉਹਦੀ ਰਿਪੋਰਟ ਵੀ ਆ ਗਈ ਹੈ। ਜਿਹੜਾ ਉਹਦਾ ਘੀ ਸੀਗਾ ਉਹ ਪਾਸ ਹੋ ਗਿਆ ਤੇ ਜਿਹੜਾ ਪਨੀਰ ਸੀਗਾ ਉਹ ਫੇਲ ਹੋ ਗਿਆ, ਠੀਕ ਹੈ। ਫਿਰ ਉਹਦੇ ਨਾਲ ਨਾਲ ਇੱਕ ਸਵੀਟ ਸ਼ਾਪ ਸੀਗੀ ਔਰ ਇੱਕ ਸਾਹਮਣੇ ਲੱਸੀ ਵਾਲੀ ਦੁਕਾਨ ਸੀ। ਅਸੀਂ ਉੱਥੇ ਵੀ ਜਿਹੜੀ ਇੱਕ ਲੱਸੀ ਵਾਲੀ ਦੁਕਾਨ ਸੀ, ਉਹਦੇ ਵੀ ਸੈਂਪਲ ਭਰੇ ਸੀ ਸਾਡੀ ਫੂਡ ਟੀਮ ਨੇ। ਤੇ ਉਸ 'ਚ ਦਹੀਂ ਦੇ ਦੋ ਸੈਂਪਲ ਔਰ ਪਨੀਰ ਦਾ ਇੱਕ ਸੈਂਪਲ ਭਰਿਆ ਗਿਆ ਸੀ, ਤੇ ਇਹਦੇ ਤਿੰਨੋਂ ਸੈਂਪਲ ਫੇਲ ਆਏ, ਉਹਦੀ ਰਿਪੋਰਟ ਆ ਗਈ ਹੈ। ਤੇ ਜਿਹੜੀ ਇਹ ਹੁੰਦੀ ਹੈ, ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗੀ ਕਿ ਜਿਹੜੀ ਆਪਣੀ ਇਹ ਫੂਡ ਸੇਫਟੀ ਵਾਲੀ ਸਾਡੀ ਟੀਮ ਹੈ ਔਰ ਜਿਹੜੇ ਇਹਨਾਂ ਦੇ ਇੱਕ ਸੈੱਟ ਪ੍ਰੋਸੀਡਿੰਗਸ ਹੈ, ਜੇ ਸੈਂਪਲ ਫੇਲ ਹੋ ਜਾਂਦੇ ਹੈ ਤੇ ਉਹ ਉਸ ਤੇ ਜਿਹੜੀ ਵੀ ਹੈ ਵਿਦਇਨ ਦ ਰੂਲਸ ਉਹ ਸਾਰੀ ਕਾਰਵਾਈ ਹੋ ਰਹੀ ਹੈ।
ਮੈਮ, ਮਾਰਕੀਟ ਵਾਲੇ ਤਾਂ ਕਹਿ ਰਹੇ ਨੇ, ਜਿਹੜੇ ਉੱਥੇ ਦੁਕਾਨਦਾਰ ਨੇ, ਉੱਥੇ ਕਸਟਮਰ ਆਉਂਦੇ, ਮਾਰਕੀਟ ਵਾਲੇ ਕਹਿ ਰਹੇ ਤਾਂ ਸਿਹਤ ਵਿਭਾਗ ਦੀ ਇੰਨੀ ਢਿੱਲੀ ਕਾਰਵਾਈ ਚੱਲ ਰਹੀ ਹੈ ਕਿ ਸਿਹਤ ਵਿਭਾਗ ਇੱਕ ਵਾਰ ਗੇੜਾ ਮਾਰਦਾ, ਉਸ ਤੋਂ ਬਾਅਦ ਲੱਸੀ ਬਾਜ਼ਾਰ ਉੱਦਾਂ ਹੀ ਸਜਿਆ ਹੋਇਆ, ਉੱਥੇ ਉੱਦਾਂ ਹੀ ਉਸੇ ਤਰ੍ਹਾਂ ਹੀ ਪਨੀਰ, ਘਿਓ ਵੇਚਿਆ ਜਾਂਦਾ ਹੈ, ਜਦ ਕਿ ਸੈਂਪਲ ਵੀ ਫੇਲ ਆਏ। ਤੇ ਇਸ ਤੇ ਕਿੱਥੇ ਸਿਹਤ ਵਿਭਾਗ ਵੱਲੋਂ ਕਮੀ ਰਹਿ ਰਹੀ ਹੈ? ਕਿਉਂਕਿ ਦੇਖਿਆ ਜਾਂਦਾ ਹੈ ਕਿ ਕਿਹਾ ਇਹ ਵੀ ਜਾਂਦਾ ਹੈ ਕਿ ਸਿਹਤ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹ ਸਿਰਫ ਏਸੀ ਹਾਲ ਤੱਕ, ਆਪਣੇ ਉੱਥੋਂ ਤੱਕ ਹੀ, ਜਿਹੜੇ ਕਿ ਆਫਿਸ ਤੱਕ ਹੀ ਸੀਮਿਤ ਨੇ। ਕਿਉਂ ਕਾਰਵਾਈ ਢਿੱਲੀ ਹੈ?
ਨਹੀਂ, ਕਾਰਵਾਈ ਢਿੱਲੀ ਨਹੀਂ ਹੈ। ਦੇਖੋ, ਇਹਦੀ ਨਾ ਸੈੱਟ ਇੱਕ ਰੂਲਸ, ਅਸੀਂ ਉਸ ਤੋਂ ਬਾਹਰ ਜਾ ਕੇ ਕੋਈ ਕਾਰਵਾਈ ਨਹੀਂ ਕਰ ਸਕਦੇ, ਠੀਕ ਹੈ? So we have to follow the
ਨਹੀਂ ਮੈਮ, ਇੱਕ ਚੀਜ਼ ਦੱਸੋ ਕਿ ਇੱਕ ਵਾਰ ਜਦੋਂ ਸੈਂਪਲ ਭਾਲੇ ਫੇਲ ਆ ਗਏ, ਉਸ ਤੋਂ ਬਾਅਦ ਦੁਕਾਨਾਂ ਲਗਾਈਆਂ ਜਾ ਸਕਦੀਆਂ ਨੇ ਕਿਆ ਦੁਕਾਨਦਾਰਾਂ ਵੱਲੋਂ ਫਿਰ ਤੋਂ ਇਹ?
ਆਪਾਂ ਦੁਕਾਨ ਨਹੀਂ ਬੰਦ ਕਰ ਸਕਦੇ, ਮਤਲਬ we have no power.
ਮਤਲਬ ਉਹ ਵੇਚ ਸਕਦੇ ਨੇ ਸਮਾਨ, ਕੋਈ ਦਿੱਕਤ ਨਹੀਂ ਹੈ?
ਨਹੀਂ, ਉਹਨਾਂ ਤੇ ਪੈਨਲਟੀ ਹੁੰਦੀ ਹੈ ਔਰ ਉਹਨਾਂ ਤੇ ਕੇਸ ਜਿਹੜਾ ਹੈਗਾ, ਜਿਹੜੀ ਵੀ ਲੀਗਲ ਪ੍ਰੋਸੀਡਿੰਗਸ ਹੈ, ਉਹ ਚੱਲਦੀ ਹੈ।
ਤੇ ਮੈਮ, ਜੇ ਉਹੀ ਦੁੱਧ, ਦਹੀਂ, ਪਨੀਰ ਖਾ ਕੇ ਫਿਰ ਕੋਈ ਬਿਮਾਰ ਹੋ ਜਾਂਦਾ ਹੈ, ਫਿਰ ਸਿਹਤ ਵਿਭਾਗ ਕਿੱਥੇ ਹੈ?
ਨਹੀਂ, ਇਸ ਤਰ੍ਹਾਂ ਕਿ ਆਪਾਂ ਫਿਰ ਸੈਂਪਲ, ਦੇਖੋ, ਆਪਾਂ ਸਬਜ਼ੀ ਮੰਡੀ ਵੀ ਇੱਕ ਕੀਤੀ ਸੀ ਥੋੜੇ ਦਿਨ ਉਸ ਤੋਂ ਪਹਿਲੇ ਰੇਡ, ਠੀਕ ਹੈ। ਉੱਥੇ ਹੁਣ ਇੱਕ ਪਨੀਰ ਦੇ ਆਪਾਂ ਸੈਂਪਲ ਭਰੇ ਸੀ, ਠੀਕ ਹੈ। ਆਪਾਂ ਮੰਡੀ ਬੋਰਡ ਜਿਵੇਂ ਹੈ, ਉਹਨਾਂ ਨੂੰ ਸਾਡੇ ਜਿਹੜੀ ਫੂਡ ਟੀਮ ਹੈ, ਉਹਨਾਂ ਨੇ ਪਹਿਲੇ ਵੀ ਲਿਖਿਆ ਸੀ, ਉਸ ਤੋਂ ਪਹਿਲੇ ਵੀ ਇਹ ਕਾਰਵਾਈ ਹੋਈ ਸੀ, ਬਾਅਦ ਚ ਵੀ ਹੋਈ ਸੀ। ਮੰਡੀ ਬੋਰਡ ਨੂੰ ਆਪਾਂ ਲਿਖਦੇ ਹਾਂ ਕਿ ਵੀ ਇੱਥੇ ਇਹ ਵਿਕ ਰਿਹਾ ਹੈ ਔਰ ਇਹ ਇਸ ਤਰ੍ਹਾਂ ਸਟਾਲ ਲਗਾ ਰਹੇ ਹੈ ਔਰ ਇਹਨਾਂ ਤੇ ਕਾਰਵਾਈ ਕੀਤੀ ਜਾਏ, ਬਟ ਅਸੀਂ ਨਹੀਂ ਕਰ ਸਕਦੇ ਨਾ ਉਹਨਾਂ ਤੇ ਕਾਰਵਾਈ।
ਇਹ ਗੱਲ ਵੀ ਅਗਰ ਗੱਲ ਕਰੀਏ ਤਾਂ 10 ਤਰੀਕ ਦੀ ਹੈ, ਪਿਛਲੇ ਹਫਤੇ ਦੀ ਹੀ ਗੱਲ ਹੈ, ਤੇ ਉਸ ਤੋਂ ਬਾਅਦ ਹਾਲੀ ਫਿਰ ਉਸੇ ਤਰ੍ਹਾਂ ਹੀ ਬਾਜ਼ਾਰ ਸਜਿਆ ਤੇ ਬਾਜ਼ਾਰ ਦੇ ਵਿੱਚ ਸਮਾਨ ਵੇਚਿਆ ਜਾ ਰਿਹਾ। ਜੇ ਕੋਈ ਬਿਮਾਰ ਹੋ ਜਾਂਦਾ ਹੈ, ਇਸ ਦਾ ਜ਼ਿੰਮੇਵਾਰ ਕੌਣ ਹੋਏਗਾ? ਸਾਡਾ ਸਵਾਲ ਇਹ ਹੈ।
ਨਹੀਂ, ਅਸੀਂ ਲਗਾਤਾਰ, ਦੇਖੋ, ਸਾਡੀ ਫੂਡ ਟੀਮ ਹੈ, ਲਗਾਤਾਰ ਕੰਟੀਨਿਊਸਲੀ ਸੈਂਪਲ ਕਰ ਰਹੀ ਹੈ, ਠੀਕ।
ਫਿਰ ਗੱਲ ਕਰਦੇ ਹਾਂ ਮੈਮ, 2 ਮਹੀਨੇ ਪਹਿਲਾਂ ਦੀ ਗੱਲ ਹੈ, ਅਸੀਂ ਬੱਸ ਸਟੈਂਡ ਦੀ ਪੂਰੀ ਇੱਕ ਕਵਰੇਜ ਕੀਤੀ ਸੀਗੀ, ਜਿੱਥੇ ਜਿਹੜੇ ਕੀ ਹੈ ਖਾਣਾ ਅਨਹਾਈਜੈਨਿਕ ਫੂਡ ਉੱਥੇ ਬਿਲਕੁਲ ਬਿਨਾਂ ਢਕੇ ਹੋਏ ਵੇਚਿਆ ਜਾ ਰਿਹਾ, ਲੋਕ ਖਾ ਕੇ ਜਾ ਰਹੇ ਨੇ, ਲੋਕ ਉੱਥੋਂ ਬੱਸ ਸਟੈਂਡ ਤੇ ਆਉਂਦੇ, ਅਦਰ ਸਿਟੀ ਤੇ ਚਲ ਜਾਂਦੇ ਨੇ ਖਾ ਪੀ ਕੇ, ਤੇ ਜੇਕਰ ਸਿਹਤ ਵਿਭਾਗ ਦੀ ਉੱਥੇ ਵੀ ਕੋਈ ਕਾਰਵਾਈ ਨਜ਼ਰ ਨਹੀਂ ਆਈ ਹੈ, ਮਤਲਬ ਉਸ ਬਾਰੇ ਕੀ ਕਹਿਣਾ ਚਾਹੋਗੇ? ਤੁਹਾਡੀ ਟੀਮ 'ਚ ਕੋਈ ਕਮੀ ਹੈ ਜਾਂ ਫਿਰ ਮਤਲਬ ਤੁਹਾਡੀ ਟੀਮ ਦੇ ਵਿੱਚ ਸ਼ਾਰਟੇਜ ਹੈ, ਇਸ ਕਰਕੇ ਨਹੀਂ ਪਹੁੰਚ ਪਾਉਂਦੇ? ਮਤਲਬ ਆਪਾਂ ਗੱਲ ਕਰੀਏ ਲੋਕਾਂ ਦੀ, ਲੋਕ ਜਿਹੜੇ ਸਵਾਲ ਪੁੱਛ ਰਹੇ ਨੇ ਕਿ ਸਿਹਤ ਵਿਭਾਗ ਦੀ ਟੀਮ ਮੈਡਮ ਇੱਥੇ ਪਹੁੰਚਦੀ ਨਹੀਂ ਹੈ, ਇਹ ਸਾਡਾ ਸਵਾਲ ਇਹੀ ਹੈ।
ਨਹੀਂ, ਸਿਹਤ ਵਿਭਾਗ ਦੀ ਟੀਮ ਹਰ ਜਗ੍ਹਾ ਪਹੁੰਚਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਮੈਂ ਜਦੋਂ ਤੋਂ ਜੁਆਇਨ ਕੀਤਾ ਹੈ ਤੇ ਰੈਗੂਲਰਲੀ।
ਮੈਮ, ਇੱਕ ਵਾਰੀ ਪਹੁੰਚਦੀ ਹੈ ਸਿਰਫ, ਜਿੱਦਾਂ ਪਨੀਰ ਦੇ ਸੈਂਪਲ ਫੇਲ ਹੋਈ, ਇੱਕ ਵਾਰ ਪਹੁੰਚ ਗਈ, ਉਸ ਤੋਂ ਬਾਅਦ ਫਿਰ ਦੁਬਾਰਾ ਲਗਾ ਦਿੰਦੀ ਹੈ, ਮਤਲਬ ਉੱਥੇ ਫਿਰ ਦੁਕਾਨਾਂ ਸੱਜ ਜਾਂਦੀਆਂ।
ਕੋਈ ਗੱਲ ਨਹੀਂ, ਇਹ ਅਸੀਂ ਆਪਣੇ DHO ਔਰ ਫੂਡ ਟੀਮ ਨੂੰ ਆਪਾਂ ਇੰਸਟਰਕਸ਼ਨਸ ਦੇਵਾਂਗੇ ਕਿ ਜਿਹੜੇ ਕਿ ਇਹੋ ਜਿਹੇ ਏਰੀਆ ਹੈ ਜਿੱਥੇ ਕਿ ਬਾਹਰ ਨਾਜ਼ੁਕ ਏਰੀਆਜ਼ ਹੈ, ਜਿੱਥੇ ਇਹ ਹੁੰਦਾ ਹੈ ਕਿ ਉਹਨਾਂ ਦੀ ਰਿਪੀਟਡਲੀ ਸੈਂਪਲਿੰਗ ਕਰੀ ਜਾਏ।
ਜੀ ਮੈਮ, ਲਿਕਰ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ? ਕਿੰਨੇ ਕੁ ਸੈਂਪਲ ਲਿਕਰ ਦੇ ਭਰੇ ਗਏ ਤੁਹਾਡੀ ਸਿਹਤ ਵਿਭਾਗ ਦੀ ਟੀਮ ਵੱਲੋਂ?
ਲਿਕਰ ਦੇ ਸੈਂਪਲ ਦੀ ਮੈਨੂੰ ਕੋਈ ਇਸ ਤਰ੍ਹਾਂ ਦੀ ਨੌਲੇਜ ਨਹੀਂ ਹੈ।
ਮੀਨਸ ਮਤਲਬ ਭਰੇ ਹੀ ਨਹੀਂ ਗਏ ਲਿਕਰ ਦੇ ਸੈਂਪਲ ਮੈਮ?
ਮੈਨੂੰ ਇਹਦੀ ਕੋਈ ਨੌਲੇਜ ਨਹੀਂ ਹੈ।
ਮੈਮ, ਤੁਸੀਂ Civil Cergon ਹੋ, ਤੁਹਾਡੇ ਨੀਚੇ DHO ਸਾਰੇ, ਤੁਹਾਨੂੰ ਨਹੀਂ ਇਨ ਨੌਲੇਜ?
ਮੈਨੂੰ ਹਲੇ ਇੱਥੇ ਜੁਆਇਨ ਕਰਾ ਹਲੇ ਮਹੀਨਾ ਹੀ ਹੋਇਆ, ਠੀਕ ਹੈ, ਤੇ ਪਰ ਲਿਕਰ ਦੇ ਸੈਂਪਲ ਦੀ ਮੇਰੇ ਜੁਆਇਨ ਕਰਨ ਤੋਂ ਬਾਅਦ ਮੈਨੂੰ ਕਿਸੇ ਦੀ ਹੈ ਨਹੀਂ ਨੌਲੇਜ, ਪਰ ਇਹ ਮੈਂ ਤੁਹਾਨੂੰ ਅਪਡੇਟ ਕਰ ਦਿਆਂਗੀ।
ਬਿਲਕੁਲ ਮੈਮ, ਲੱਸੀ ਹੁਣ ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ? Ludhiana ਦੇ ਵਿੱਚ ਜਗ੍ਹਾ ਜਗ੍ਹਾ ਆਪਾਂ ਲਗਾਤਾਰ ਬੱਸ ਸਟੈਂਡ ਹੋਵੇ ਚਾਹੇ ਬੱਸ ਸਟੈਂਡ ਦੇ ਬਾਹਰ ਅੰਦਰ।
ਇਹ ਫੂਡ ਵਾਲਿਆਂ ਨੂੰ ਮੇਰੇ ਤੋਂ ਦੇਖੋ, ਮੈਂ ਤਾਂ ਜਦੋਂ ਤੋਂ ਜੁਆਇਨ ਕੀਤਾ ਮੈਂ ਰੈਗੂਲਰਲੀ ਅਪਡੇਟ ਲੈ ਰਹੀ ਹਾਂ ਤੇ ਰੋਜ਼ ਸੈਂਪਲ ਭਰੇ ਜਾ ਰਹੇ ਹੈ, ਰੋਜ਼।
ਤੁਹਾਨੂੰ ਨਹੀਂ ਲੱਗਦਾ ਸਟ੍ਰਿਕਟ ਇੱਥੇ ਕਾਰਵਾਈ ਦੀ ਲੋੜ ਹੈਗੀ ਹੈ? ਸਟ੍ਰਿਕਟ ਜਿਹੜਾ ਕੀ ਹੈ ਡੀਏ, ਆਪਾਂ ਗੱਲ ਕਰ ਲਈਏ ਤੁਹਾਡੀ ਸਿਹਤ ਵਿਭਾਗ ਦੀ ਟੀਮ ਵੱਲੋਂ ਸਿਰਫ ਏਸੀ ਹਾਲ ਤੇ ਸਿਰਫ ਡਿਊਟੀ ਪੂਰੀ ਕਰਨ ਲਈ ਆਇਆ ਜਾਂਦਾ ਜਾਂ ਫਿਰ ਬਾਹਰ ਗੇੜਾ, ਲੁਧਿਆਣੇ ਦੇ ਵਿੱਚ ਗੇੜਾ ਵੀ ਮਾਰਿਆ ਜਾਂਦਾ ਕੱਢ ਕੇ ਬਾਹਰ ਨਿਕਲ ਕੇ?
ਨਹੀਂ, ਇਸ ਤਰ੍ਹਾਂ ਕੁਝ ਨਹੀਂ ਹੈ। ਦੇਖੋ, ਰੋਜ਼ ਸੈਂਪਲ ਭਰ ਰਹੇ ਹੈ, they are doing it morning night ਕਰੀ
ਪਰ ਮੈਮ, ਲੁਧਿਆਣੇ ਦਾ ਇੰਨਾ ਬੁਰਾ ਹਾਲ ਕਿਉਂ ਹੈ? ਕਿਉਂਕਿ ਅਸੀਂ ਖੁਦ ਪਰੇਸ਼ਾਨ ਆ ਕਿ ਸਵਾਲ, ਕਿਉਂਕਿ ਅਸੀਂ ਦੁਕਾਨਦਾਰਾਂ ਨੂੰ ਜਦੋਂ ਵੀ ਆਪਾਂ ਨਿਊਜ਼ ਕਰੀਦੀ ਅਨਹਾਈਜੈਨਿਕ ਫੂਡ ਵੇਚਿਆ ਜਾਂਦਾ, ਜਿੱਥੋਂ ਵੀ ਸ਼ਿਕਾਇਤ ਆਉਂਦੀ ਹੈ ਕਿ ਅਸੀਂ ਡਿਊਟੀ ਕਰੀਏ ਉਹਨਾਂ ਦੀ ਕਿ ਉਹ ਸੁੱਤੇ ਪਏ ਨੇ।
ਨਹੀਂ, ਇਸ ਤਰ੍ਹਾਂ ਦੇ ਬੁਰੇ ਹਾਲ ਦੀ ਗੱਲ ਨਹੀਂ ਹੈ। ਸੈਂਪਲ ਭਰ ਰਹੇ ਹੈ। ਦੇਖੋ, ਇੱਕ ਪ੍ਰੋਸੀਜਰ ਹੈ, ਲਿਮਿਟਿਡ ਸੈਂਪਲ, ਜਿੰਨੀ ਉਹਨਾਂ ਕੋਲ ਟੀਮ ਹੈ ਉਨੀ ਉਹ ਸੈਂਪਲਿੰਗ ਕਰ ਸਕਦੇ ਹੈ। ਉਹ ਸੈਂਪਲਿੰਗ ਕਰ ਰਹੇ ਹੈ, ਫਿਰ ਸੈਂਪਲ ਉੱਪਰ ਜਾਂਦੇ ਆ, ਉਹਨਾਂ ਦੀ ਰਿਪੋਰਟ ਆਉਂਦੀ ਹੈ, ਇਸ ਸਭ 'ਚ ਕੁਝ ਟਾਈਮ ਲੱਗਦਾ ਹੈ। ਫਿਰ ਜਿਹੜੇ ਕੋਈ ਲੀਗਲ ਪ੍ਰੋਸੀਡਿੰਗਸ ਹੈ ਉਹਨਾਂ ਤੋਂ ਉਹ ਕੀਤੀ ਜਾਂਦੀ ਹੈ, ਪਰ ਫਿਰ ਵੀ ਠੀਕ ਹੈ। ਮੈਂ ਤੁਹਾਡੇ ਮੀਡੀਆ ਦੇ ਰਾਹੀਂ ਲੋਕਾਂ ਨੂੰ ਵੀ ਜਾਗਰੂਕ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਵੀ ਸਿੰਪਲ ਜਿਹੀ ਗੱਲ ਹੈ, ਦੇਖੋ, ਜੇ ਆਪਾਂ ਨੂੰ ਦੁੱਧ 50 ਰੁਪਏ ਕਿਲੋ ਮਿਲ ਰਿਹਾ ਤੇ ਵੀ ਕੈਨੋਟ ਗੈਟ ਅ ਪਨੀਰ ਐਟ the rate of 130 ਰੁਪਏ ਜਾਂ 150 ਰੁਪਏ ਜਾਂ 180 ਰੁਪਏ ਕਿਲੋ, ਨਹੀਂ ਮਿਲ ਸਕਦਾ ਸਾਨੂੰ, ਹੈ ਨਾ? ਤੇ ਲੋਕਾਂ ਨੂੰ ਵੀ ਅਵੇਅਰਨੈਸ ਦੀ ਲੋੜ ਹੈ ਕਿ ਵੀ ਉੱਥੇ ਜਿੱਥੇ ਜਗ੍ਹਾ 'ਚ ਇਹ ਪਨੀਰ ਆਪਾਂ ਨੂੰ 150 ਰੁਪਏ ਕਿਲੋ ਮਿਲ ਰਿਹਾ, ਵੀ ਆਪਾਂ ਉੱਥੋਂ ਜਾ ਕੇ ਨਾ ਲਈਏ ਕਿ this paneer will not be pure. ਠੀਕ ਹੈ ਨਾ? ਤੇ ਮੈਂ ਤੁਹਾਨੂੰ ਵੀ, ਮੀਡੀਆ ਨੂੰ ਵੀ ਇਹ ਕਹੂੰਗੀ ਕਿ ਤੁਸੀਂ ਲੋਕਾਂ ਵਿੱਚ ਵੀ ਅਵੇਅਰਨੈਸ ਕਰੋ ਕਿ ਵੀ ਜੇ ਇਹੋ ਜਿਹਾ ਕੁਝ ਹੈ ਤੇ ਆਪਾਂ ਉੱਥੋਂ ਨਾ ਲਈਏ।
ਠੀਕ ਹੈ।
ਤੇ ਇੱਕ ਚੀਜ਼ ਮੈਮ ਹੋਰ ਪੁੱਛਣਾ ਚਾਹੁੰਦੇ, ਦੇਖੋ ਜਦੋਂ ਵੀ ਕੋਈ ਰਿਪੋਰਟ ਲਿੱਤੀ ਜਾਂਦੀ ਹੈ ਤਾਂ ਉਸ ਟਾਈਮ ਜਦੋਂ ਚਲੋ ਸਾਡੀ ਮੀਡੀਆ ਦੀ ਗੱਲ ਕਰ ਲਈਏ, ਅਸੀਂ ਉੱਥੇ ਪਹੁੰਚਦੇ ਹਾਂ, ਅਸੀਂ ਇੱਕ ਚੀਜ਼ ਦਿਖਾਉਂਦੇ ਹਾਂ, ਸਾਡੀ ਕਵਰੇਜ ਕਰਨਾ ਸਾਡਾ ਫਰਜ਼ ਹੈ। ਉਸ ਟਾਈਮ ਸਾਨੂੰ ਲੋੜ ਹੁੰਦੀ ਹੈ ਕਿ ਸਿਹਤ ਵਿਭਾਗ ਦੇ ਟੀਮ ਉੱਥੇ ਪਹੁੰਚੇ, ਪਰ ਸਿਹਤ ਵਿਭਾਗ ਦੀ ਟੀਮ ਦੀ ਇੰਨੀ ਅਣਗਹਿਲੀ ਸਾਹਮਣੇ ਆਈ ਕਿ ਫੋਨ ਵੀ ਨਹੀਂ ਚੱਕਦੇ ਤੁਹਾਡੇ, ਚਾਹੇ ਜਿਹੜੇ ਵੀ ਆਪਣੇ ਸਿਹਤ ਵਿਭਾਗ ਦੇ ਅਧਿਕਾਰੀ, ਉਹ ਫੋਨ ਵੀ ਚੱਕਣਾ ਜਿਹੜਾ ਕੀ ਹੈ, ਉਸ ਟਾਈਮ ਕਿੱਥੇ ਹੁੰਦੇ? ਡਿਊਟੀ ਟਾਈਮ ਫੋਨ ਹੁੰਦਾ ਵਾ, ਕਿਆ ਉੱਥੇ ਉਹਨਾਂ ਨੂੰ ਪਹੁੰਚਣਾ ਚਾਹੀਦਾ ਜਾਂ ਨਹੀਂ?
ਕਿਹੜੇ ਅਧਿਕਾਰੀ ਤੁਸੀਂ ਕਹਿ ਰਹੇ ਹੋ?
ਸਿਹਤ ਵਿਭਾਗ ਦੀ ਟੀਮ ਉੱਥੇ ਪਹੁੰਚਣੀ ਚਾਹੀਦੀ, DHO madam.
DHO Food safety. ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਕਹਿ ਦਿਆਂਗੀ, ਠੀਕ ਹੈ, ਤੁਹਾਡਾ ਜਿਹੜਾ ਵੀ ਇਹ ਹੈਗਾ, it will be conveyed ਕਿ ਵੀ ਤੁਹਾਡੇ ਪੂਰਾ ਸਹਿਯੋਗ ਕਰਨ।
ਜੀ। ਜੀ। ਸੋ ਬਿਲਕੁਲ ਇਹ ਸਾਡੇ ਨਾਲ ਮੌਜੂਦ ਸੀਗੇ civil surgeon doctor Ramandeep ma'am, ਜੋ ਕਿ ਹਾਲੀ 1 ਮੰਥ ਹੋਇਆ ਜੁਆਇਨਿੰਗ, ਸ਼ਾਇਦ ਉਹਨਾਂ ਦੀ ਨੌਲੇਜ ਦੇ ਵਿੱਚ ਨਹੀਂ ਹੈ ਕਿ ਕਿਉਂਕਿ ਸਿਹਤ ਵਿਭਾਗ ਦੀ ਜਿੰਨੀ ਵੀ ਟੀਮ ਹੈ ਕਿਤੇ ਨਾ ਕਿਤੇ ਅਣਗਹਿਲੀ ਨਜ਼ਰ ਆ ਰਹੀ ਹੈ। ਲੁਧਿਆਣੇ ਦੇ ਵਿੱਚ ਪੂਰੇ ਤਰ੍ਹਾਂ ਦੇ ਨਾਲ ਅਨਹਾਈਜੈਨਿਕ ਫੂਡ ਬੜੀ ਹੀ ਗੁੰਡਾਗਰਦੀ ਦੇ ਨਾਲ ਵੇਚਿਆ ਜਾਂਦਾ ਦੁਕਾਨਦਾਰਾਂ ਵੱਲੋਂ, ਇਹ ਕਹਿ ਕੇ ਕਿ ਸਿਹਤ ਵਿਭਾਗ ਦਾ ਅਧਿਕਾਰੀ ਇੱਥੇ ਕੋਈ ਵੀ ਨਹੀਂ ਆਉਂਦਾ ਹੈ। ਤਾਂ ਸੋ ਬਿਲਕੁਲ ਕਿਤੇ ਨਾ ਕਿਤੇ ਸਿਹਤ ਵਿਭਾਗ ਦੀ ਢਿੱਲੀ ਕਾਰਵਾਈ ਸਾਹਮਣੇ ਆ ਰਹੀ ਹੈ ਤੇ ਬਿਲਕੁਲ ਇਸ ਤੇ ਸਟ੍ਰਿਕਟ ਐਕਸ਼ਨ ਲੈਣ ਦੀ ਲੋੜ ਹੈ। ਅਸੀਂ ਅੱਜ ਗੱਲਬਾਤ ਕੀਤੀ ਮੈਮ ਨਾਲ, ਸੋ ਹੋ ਸਕਦਾ ਹੋਪ ਹੈ ਕਿ ਮੈਮ ਵੱਲੋਂ ਜਿਹੜੀ ਕੀ ਹੈ ਸਟ੍ਰਿਕਟ ਐਕਸ਼ਨ ਲਿੱਤਾ ਜਾਵੇ, ਆਪਣੀ ਟੀਮ ਨੂੰ ਜਿਹੜਾ ਕੀ ਹੈ ਕਿਹਾ ਜਾਵੇ ਕਿ ਉਹਨਾਂ ਵੱਲੋਂ ਜਿਹੜੀ ਕੀ ਹੈ ਕਾਰਵਾਈ ਕੀਤੀ ਜਾਵੇ।